ਸੋ ਨਾਲ ਬਾਣਾ ਦਿੱਤਾ ਦੂਸਰਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣਾ ਬਾਣਾ ਆਪਣੇ ਖਾਲਸੇ ਨੂੰ ਦਿੱਤਾ ਹੈ, ਹੋਰ ਕੋਈ ਬਾਣਾ ਨਹੀਂ ਦਿੱਤਾ। ਇਹ ਨਹੀਂ ਕਿ ਆਪਣਾ ਬਾਣਾ ਗੁਰੂ ਕਾ ਹੋਰ ਹੋਵੇ ਤੇ ਖਾਲਸੇ ਦਾ ਹੋਰ ਹੋਵੇ, ਫਿਰ ਖਾਲਸਾ ਗੁਰੂ ਕਾ ਰੂਪ ਤਾਂ ਨਾ ਨਾ ਹੋਇਆ। ਆਤਮ ਰਸ ਜਾਣੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹੀ ਭੇਦ। ਸੋ ਖਾਲਸਾ ਜੀ ਇੱਕ ਥਾਂ ਤੇ ਬੜਾ ਭਾਰੀ ਸਿਖਰ ਸਮੇਲਨ ਖੜ ਸ਼ਾਸਤਰੀਆਂ ਚਾਰ ਵੇਦਾਂ ਦੇ ਵਕਤਿਆਂ ਦਾ ਹੋ ਰਿਹਾ ਸੀ। ਉਹਨਾਂ ਦੇ ਵਿੱਚ ਇੱਕ ਸੰਤ ਮੋਹਨ ਸਿੰਘ ਜੀ ਨੇ ਬਜਰਾੜੇ ਵਾਲੇ, ਉਹ ਸਿਰ ਤੇ ਗੋਲ ਪੱਗ ਚਿੱਟੀ ਬੰਨ੍ਹਦੇ ਹਨ, ਪਿੱਛੇ ਥੋੜ੍ਹਾ ਜਿਹਾ ਆਪਣੀ ਗਰਦਨ ਤੇ ਉਹ ਸਵਾਇਆ ਇੱਕ ਪੂੰਝਾ ਜਿਹਾ ਜਿਵੇਂ ਰੱਖੀਦਾ, ਇਹ ਥੋੜ੍ਹਾ ਜਿਹਾ ਰੱਖਦੇ ਹਨ। ਸੋ ਮਧਰਾ ਜਿਹਾ ਕੱਦ ਹੈ, ਬੜੇ ਸੂਰਬੀਰ ਬਹਾਦਰ ਤੇ ਬੜਾ ਉਹਨਾਂ ਦਾ ਵੀਰ ਰਸੀ ਪ੍ਰਚਾਰ ਹੈ। ਸੋ ਚੰਗੇ ਗੁਰਮੁਖ ਚੜ੍ਹਦੀ ਕਲਾ ਵਾਲੇ, ਚੰਗੇ ਜੀਵਨ ਵਾਲੇ ਹਨ। ਸੋ ਉਹ ਵੀ ਉਸ ਸਭਾ ਵਿੱਚ ਜਾ ਬੈਠੇ। ਇੱਕ ਤਾਂ ਕੱਦ ਮਧਰਾ ਜਿਹਾ, ਇੱਕ ਦਸਤਾਰ ਗੋਲ ਤੇ ਉਹ ਵੀ ਚਿੱਟੀ, ਇੱਕ ਪਿੱਛੇ ਥੋੜ੍ਹਾ ਜਿਹਾ ਕੱਪੜਾ ਜਿਹਾ ਛੱਡਿਆ ਹੋਇਆ। ਵੇਖ ਕੇ ਸਾਰੇ ਹੱਸਣ ਲੱਗ ਗਏ। ਕਹਿੰਦੇ ਲਓ ਭਈ ਆਪਾਂ ਤਾਂ ਭਲਾ ਵਿਦਵਾਨ ਬੈਠੇ ਹੋਏ ਤਾਂ ਆਹ ਜੱਟ ਬੂਟ ਕੀ ਲੈਣ ਵਿੱਚ ਆ ਬੈਠਾ ਹੈ, ਚਲੋ ਅੱਛਾ ਬੈਠਾ ਰਿਹਾ, ਆਪਣਾ ਕੀ ਵਿਗਾੜਦਾ। ਕੁਛ ਕੁ ਸਮਾਂ ਬੜੀਆਂ ਵਿਚਾਰਾਂ ਉਹ ਕਰਦੇ ਰਹੇ। ਵੱਡੇ ਤੋਂ ਵੱਡੇ ਵਿਦਵਾਨ ਨੂੰ ਉੱਥੇ ਪੰਦਰਾਂ ਮਿੰਟ ਮਿਲ ਰਹੇ ਸਨ, ਬੜੀ ਚਰਚਾ ਕਰ ਰਹੇ ਸਨ, ਵੱਧ ਚੜ੍ਹ ਕੇ ਆਪੋ ਆਪਣੇ ਮਤ ਨੂੰ ਪੇਸ਼ ਕਰ ਰਹੇ ਸਨ। ਸੋ ਉਸ ਮੌਕੇ ਤੇ ਕਹਿੰਦੇ ਮੇਰੇ ਵੀ ਮਨ ਵਿੱਚ ਵੀ ਹੀਆ ਪਿਆ, ਮੈਂ ਵੀ ਉੱਠਾਂ। ਮੈਂ ਇੱਕ ਦੋ ਦੇ ਪਾਸ ਬੇਨਤੀ ਕੀਤੀ, ਭਾਈ ਮੈਨੂੰ ਵੀ ਦੋ ਚਾਰ ਮਿੰਟ ਮਿਲ ਸਕਦੇ ਆ। ਉਹ ਪਹਿਲਾਂ ਹੀ ਵੇਖ ਕੇ ਮੇਰੇ ਵੱਲ ਹੱਸ ਰਹੇ ਸਨ, ਕਹਿੰਦੇ ਲੈ ਅਸੀਂ ਕਹਿੰਦੇ ਸੀ ਵਿੱਚ ਕਿਉਂ ਆ ਬੈਠੇ? ਕਹਿੰਦਾ ਮੈਨੂੰ ਟਾਈਮ ਦਿਓ। ਵੱਡੇ ਵੱਡੇ ਵਿਦਵਾਨਾਂ ਨੂੰ ਮਸਾਂ ਟਾਈਮ ਮਿਲ ਰਿਹਾ, ਇਹਨੂੰ ਭਲਾ ਟਾਈਮ ਕੌਣ ਦੇਵੇਗਾ? ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਦੋ ਚਾਰ ਮਿੰਟ ਗਵਾ ਹੀ ਲਓ, ਸਮਝ ਲਿਓ ਕਿ ਦੋ ਚਾਰ ਮਿੰਟ ਗਵਾ ਲਿਆ, ਅੱਜ ਹੱਸ ਖੇਡ ਹੀ ਲਿਓ, ਤੁਸੀਂ ਮੇਰੇ ਵੱਲ ਵੇਖ ਕੇ ਹੀ ਹੱਸ ਰਹੇ ਹੋ। ਸੋ ਜੇ ਮੈਂ ਅਨਪੜ੍ਹ ਆਦਮੀ ਤੋਂ ਦੋ ਚਾਰ ਗੱਲਾਂ ਸੁਣਾ ਲਵਾਂਗਾ, ਤੁਸੀਂ ਨਹੀਂ ਤਾਂ ਹੱਸ ਹੀ ਲਿਓ। ਖਿਆਲ ਕੀਤਾ ਕੁਛ ਕੁ ਵਿਚਾਰ ਸਿਆਣਿਆਂ ਨੇ ਕਈ ਤਾਂ ਕਹਿੰਦੇ ਕੀ ਟਾਈਮ ਦੇਣਾ, ਕੀ ਭਲਾ ਇਹ ਬੋਲ ਲਵੇਗਾ ਆਪਣੀ ਸਿਆਣਿਆਂ ਦੀ ਸਭਾ ਵਿੱਚ। ਕੁਛ ਕਹਿੰਦੇ ਕੀ ਹਰਜ ਹੈ ਭਲਾ, ਦੂਸਰੇ ਮਤ ਦਾ ਆਇਆ ਹੈ, ਇਹਦਾ ਵੀ ਸਤਿਕਾਰ ਕਰੋ, ਦੋ ਚਾਰ ਮਿੰਟ ਆਪਾਂ ਸਮਝ ਲਵਾਂਗੇ ਕਿ ਨਾ ਹੀ ਪਹਿਲਾਂ ਲੱਗੇ ਸੀ, ਆਪਣਾ ਸਮਾਂ ਵਿਅਰਥ ਹੀ ਗਿਆ ਸੀ, ਸੁਣ ਲੈਣਾ ਚਾਹੀਦਾ। ਜਦੋਂ ਉੱਠ ਕੇ ਖੜੇ ਹੋਏ, ਇਹਨਾਂ ਨੂੰ ਕਹਿਣ ਲੱਗੇ ਤੁਹਾਨੂੰ ਤਿੰਨ ਮਿੰਟ ਟਾਈਮ ਹੈ, ਤਿੰਨ ਮਿੰਟ। ਉਹ ਕਹਿਣ ਲੱਗੇ ਜੀ ਸਤ ਬਚਨ, ਮੈਂ ਗੁਰੂ ਕਾ ਸਿੱਖ ਹਾਂ, ਮੈਂ ਢਾਈ ਮਿੰਟ ਮਿੰਟ ਕਹਿੰਦੇ ਟਾਈਮ ਲਵਾਂਗਾ, ਤਿੰਨ ਮਿੰਟ ਪੂਰੇ ਨਹੀਂ ਲੈਂਦਾ, ਅੱਧਾ ਮਿੰਟ ਮੈਂ ਪਹਿਲਾਂ ਹੀ ਹਟ ਜਾਵਾਂਗਾ। ਇਹ ਕਹਿਣ ਤੋਂ ਆਪਣੀ ਕਿਰਪਾਨ ਜਿਹੜੀ ਸੀ ਹੱਥ ਵਿੱਚ ਪਕੜੀ ਹੋਈ ਸਾਢੇ ਤਿੰਨ ਫੁੱਟੀ, ਉਹਨੂੰ ਆਪਣੇ ਮੂਹਰੇ ਕਰਕੇ ਕਹਿਣ ਲੱਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸ੍ਰੀ ਸਾਹਿਬ ਮਹਾਰਾਜ ਸਾਹਿਬ ਜੀ ਦੀ ਨਿਸ਼ਾਨੀ ਹੈ, ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰੇ ਅਰ ਤੀਰ, ਸਾਹਿਬ ਸਰੋਹੀ ਸਾਹਿਬ ਯਹ ਹਮਾਰੇ ਪੀਰ। ਸੋ ਜਿਤੇ ਸ਼ਸਤਰ ਨਾਮੁ ਨਮਸਕਾਰ ਤਾਮੁ। ਕਿਉਂ ਫਤਿਹ ਜਾ ਕੇ ਨਮਸਕਾਰ ਕੀਤੀ। ਮਹਾਰਾਜ ਦੀ ਆਗਿਆ ਹੈ ਕਿ ਸਿੰਘ ਨੂੰ ਸਿੰਘ ਮਿਲੇ ਫਤਿਹ ਗਜਾਓ। ਜਿਹੜਾ ਪਹਿਲਾਂ ਫਤਿਹ ਗਜਾਵੇਗਾ ਉਸ ਵੱਲ ਸਾਡਾ ਚਿਹਰਾ, ਜਿਹੜਾ ਮਗਰੋਂ ਫਤਿਹ ਗਜਾਵੇਗਾ ਉਹਦੇ ਵੱਲ ਸਾਡਾ ਸੱਜਾ ਮੋਢਾ, ਦੂਸਰੇ ਵੱਲ ਖੱਬਾ, ਜਿਹੜਾ ਫਤਿਹ ਨਹੀਂ ਗਜਾਵੇਗਾ ਉਹ ਤਾਂ ਹੈ ਹੀ ਨਾਸਤਿਕ, ਉਹਦੇ ਵੱਲ ਤਾਂ ਪਿੱਠ ਹੈ ਹੀ। ਸੋ ਜੇ ਕੋਈ ਸਿੰਘ ਮਹਾਰਾਜ ਨਾ ਹੀ ਮਿਲੇ, ਹਜ਼ੂਰ ਕਹਿੰਦੇ ਸਾਡੇ ਸ਼ਸਤਰ ਮੂਹਰੇ ਕਰਕੇ ਇਹਨਾਂ ਨੂੰ ਫਤਿਹ ਗਜਾ ਲਿਆ ਕਰੋ, ਸਾਨੂੰ ਫਤਿਹ ਪਹੁੰਚੇਗੀ। ਸਿੰਘ ਨੇ ਫਤਿਹ ਗਜਾ ਲਈ। ਫਤਿਹ ਗਜਾਉਣ ਤੋਂ ਬਾਅਦ ਕਹਿਣ ਲੱਗਾ, ਭਾਈ ਮੈਂ ਤੁਹਾਡੇ ਸਾਰਿਆਂ ਨਾਲੋਂ ਉੱਚਾ ਤੇ ਵੱਡਾ ਹਾਂ। ਪਹਿਲਾਂ ਹੀ ਬਚਨ ਨੇ ਕਿਹਾ, ਸਾਰੇ ਹੀ ਹੱਸ ਪਏ, ਕਹਿੰਦੇ ਦਿਸਦਾ ਹੀ ਹੈ ਪਿਆ ਕਿ ਬੜਾ ਵੱਡਾ ਤੇ ਚੰਗਾ, ਅਨਪੜ੍ਹ ਕਿੱਥੋਂ ਆ ਖੜਾ ਹੋਇਆ। ਢਾਈ ਮਿੰਟ ਕਹਿੰਦਾ ਮੈਂ ਟਾਈਮ ਲੈਣਾ, ਕਹਿੰਦੇ ਮੈਂ ਸਭ ਤੋਂ ਵੱਡਾ ਉੱਚਾ ਹਾਂ। ਤੂੰ ਭਲਾ ਕਿਵੇਂ ਉੱਚਾ ਹੈ ਭਾਈ? ਅਖੇ ਆਪ ਹੀ ਪ੍ਰਸ਼ਨ ਕਰਨ ਲੱਗਿਆ ਕਿ ਭਲਾ ਮੈਂ ਤੁਹਾਨੂੰ ਪਤਾ ਮੈਂ ਕਿਵੇਂ ਉੱਚਾ, ਮੈਂ ਕਿਵੇਂ ਵੱਡਾ ਹਾਂ? ਕਹਿੰਦੇ ਭਾਈ ਦੱਸ, ਤੂੰ ਹੀ ਦੱਸ ਦੇ। ਨਾਲੇ ਘੜੀ ਮੁੜ ਮੁੜ ਕੇ ਵੇਖੀ ਜਾਵੇ, ਕਹਿੰਦੇ ਢਾਈ ਮਿੰਟ ਤੋਂ ਅਗਾਂਹ ਵੀ ਨਹੀਂ ਲੰਘਣਾ, ਕਿਉਂਕਿ ਵਿਦਵਾਨਾਂ ਦੀ ਸਭਾ ਤੇ ਮੈਂ ਅਨਪੜ੍ਹ ਆਦਮੀ ਵਿੱਚ ਤੁਹਾਡੇ ਆ ਫਸਿਆ। ਕਹਿਣ ਲੱਗੇ ਭਾਈ ਤੁਹਾਡੇ ਵਿੱਚੋਂ ਬਰਮਾ ਜੀ ਦੇ ਉਪਾਸਕ ਜਿੰਨੇ ਨੇ ਹੱਥ ਖੜੇ ਕਰੋ। ਕਹਿਣ ਲੱਗੇ ਕੋਈ ਪ੍ਰਧਾਨ ਚੁਣਨਾ ਹੈ, ਕੋਈ ਸੈਕਟਰੀ ਚੁਣਨਾ ਹੈ, ਤੁਸੀਂ ਇਹ ਵੋਟਾਂ ਪਾਉਣ ਲੱਗਾ ਹੈ। ਕਹਿੰਦੇ ਵੀ ਖੜੇ ਕਰ ਲਓ ਭਲਾ। ਹੱਥ ਖੜੇ ਕੀਤੇ ਸਾਰਿਆਂ ਨੇ। ਕਹਿਣ ਲੱਗੇ ਤੁਹਾਡੇ ਵਿੱਚੋਂ ਕੋਈ ਵੀ ਚੰਗਾ ਨਹੀਂ। ਕਹਿੰਦੇ ਕਿਉਂ ਵੀ ਸਾਡੇ ਵਿੱਚੋਂ ਕਿਉਂ ਨਹੀਂ ਚੰਗਾ? ਕਹਿੰਦੇ ਤੁਸੀਂ ਦੱਸੋ ਬਰਮਾ ਜੀ ਦੇ ਕਿੰਨੇ ਮੂੰਹ ਨੇ? ਕਹਿਣ ਲੱਗੇ ਚਾਰ ਮੂੰਹ। ਕਹਿੰਦੇ ਤੁਹਾਡੇ ਵਿੱਚੋਂ ਕੋਈ ਵੀ ਚਾਰ ਮੂੰਹਾਂ ਵਾਲਾ ਤਾਂ ਮੈਨੂੰ ਉੱਠ ਕੇ ਵਿਖਾਓ। ਤੁਸੀਂ ਬਰਮਾ ਦੇ ਉਪਾਸਕ ਹੋ, ਸੋ ਤੁਹਾਡੇ ਵਿੱਚੋਂ ਕੋਈ ਚਾਰ ਮੂੰਹਾਂ ਵਾਲਾ ਹੈ ਤਾਂ ਉੱਠ ਕੇ ਦੱਸੋ। ਕਹਿੰਦੇ ਨਹੀਂ ਸਾਡੇ ਤੇ ਚਾਰ ਮੂੰਹ ਨਹੀਂ। ਬਹਿ ਗਏ ਸਰ। ਕਹਿੰਦੇ ਅੱਛਾ ਹੁਣ ਇਹ ਹੱਥ ਨੀਵੇਂ ਕਰ ਲਓ। ਕਹਿੰਦੇ ਤੁਹਾਡੇ ਵਿੱਚੋਂ ਸ਼ਿਵ ਭਗਵਾਨ ਦੇ ਕਿੰਨੇ ਉਪਾਸਕ ਨੇ? ਉਹਨਾਂ ਨੇ ਵੀ ਹੱਥ ਖੜੇ ਕੀਤੇ। ਹੱਥ ਖੜੇ ਕਰਨ ਤੋਂ ਕਹਿੰਦੇ ਬਈ ਤੁਹਾਡੇ ਵਿੱਚੋਂ ਵੀ ਕੋਈ ਸ਼ਿਵਜੀ ਭਗਵਾਨ ਦਾ ਉਪਾਸਕ ਹੈ ਹੀ ਨਹੀਂ, ਐਵੇਂ ਤੁਸੀਂ ਬਨਾਉਟੀ ਹੋ। ਕਹਿੰਦੇ ਕੀ ਕਾਰਨ? ਕਹਿੰਦੇ ਦੱਸੋ ਤੁਹਾਡੇ ਵਿੱਚੋਂ ਕਿਹਦੇ ਗਲ ਵਿੱਚ ਸੱਪ ਪਾਇਆ ਹੋਇਆ ਹੈ, ਕਿਹਦੇ ਹੱਥ ਵਿੱਚ ਤਰਸੂਲ ਪਕੜਿਆ ਹੋਇਆ ਹੈ, ਅੱਕ ਧਤੂਰਾ ਕਿਹਨੇ ਖਾਧਾ ਹੋਇਆ ਤੇ ਨਾਦੀਆ ਬਲਦ ਚੜ੍ਹਨ ਵਾਸਤੇ ਕਿਹਦੇ ਪਾਸ ਹੈ? ਕਿਸੇ ਦੇ ਪਾਸ ਵੀ ਨਹੀਂ। ਸ਼ਿਵਜੀ ਭਗਵਾਨ ਦੀ ਇੱਕ ਵੀ ਨਿਸ਼ਾਨੀ ਤੁਹਾਡੇ ਪਾਸ ਨਹੀਂ, ਤੁਸੀਂ ਉਹਨਾਂ ਦੇ ਉਪਾਸਕ ਕਿਵੇਂ ਹੋਏ? ਤੁਸੀਂ ਵੀ ਐਵੇਂ ਹੀ ਹੋ, ਬਨਾਉਟੀ ਹੋ। ਕਹਿੰਦੇ ਵੀ ਇਹਨੇ ਚੰਗਾ ਰਗੜਾ ਬੱਧਾ ਅਨਪੜ੍ਹ ਜਿਹਾ ਜੱਟ ਨੇ। ਸੋ ਤੀਸਰਾ ਪੁੱਛਣ ਲੱਗੇ ਤੁਹਾਡੇ ਵਿੱਚ ਦੱਸੋ ਜੀ ਵਿਸ਼ਨੂੰ ਦਾ ਉਪਾਸਕ ਕਿਹੜਾ ਹੈ? ਉਹਨਾਂ ਨੇ ਹੱਥ ਖੜੇ ਕੀਤੇ। ਕਹਿੰਦੇ ਦੱਸੋ ਵੀ ਤੁਹਾਡੇ ਵਿੱਚੋਂ ਚਾਰ ਬਾਹਾਂ ਕਿਹਦੀਆਂ ਨੇ? ਵਿਸ਼ਨੂੰ ਭਗਵਾਨ ਦੀਆਂ ਚਾਰ ਬਾਹਾਂ ਮੰਨੀਆਂ ਨੇ ਨਾ। ਕਹਿੰਦੇ ਤੁਹਾਡੇ ਵਿੱਚੋਂ ਚਾਰ ਬਾਹਾਂ ਵਾਲਾ ਕੋਈ ਹੈ? ਜੇ ਅਚਨਚੇਤ ਕਿਸੇ ਨੂੰ ਰੱਬ ਚਾਰ ਬਾਹਾਂ ਦੇ ਦੇਵੇ, ਲੋਕੀ ਢੀਮਾਂ ਮਾਰ ਮਾਰ ਕੇ ਮਾਰ ਦੇਣ, ਕਿੱਧਰੋਂ ਬਲਾ ਆ ਗਈ। ਸੋ ਕਹਿੰਦੇ ਤੁਹਾਡੇ ਵਿੱਚੋਂ ਕਿਸੇ ਦੀਆਂ ਵੀ ਚਾਰ ਬਾਹਾਂ ਨਹੀਂ, ਤੁਸੀਂ ਵਿਸ਼ਨੂੰ ਭਗਵਾਨ ਦੇ ਉਪਾਸਕ ਨਹੀਂ, ਐਵੇਂ ਕਹਿੰਦੇ।
ਕਹਿਣ ਲੱਗੇ ਅੱਛਾ ਭਾਈ। ਸੋ ਕਹਿੰਦੇ ਤੂੰ ਕਿਵੇਂ ਵੱਡਾ ਹੈ? ਕਹਿਣ ਲੱਗਾ ਮੈਂ ਤਾਂ ਵੱਡਾ ਹੈ, ਮੈਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪਣਾ ਸਰੂਪ ਦਿੱਤਾ। ਮੇਰੇ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦਾ ਆਪਣਾ ਦਾੜਾ ਤੇ ਮੇਰਾ ਵੀ ਦਾੜਾ। ਕਲਗੀਧਰ ਸੱਚੇ ਪਾਤਸ਼ਾਹ ਦੇ ਸੀਸ ਤੇ ਕੇਸ ਤੇ ਮੇਰੇ ਸੀਸ ਤੇ ਵੀ ਕੇਸ। ਕਲਗੀਧਰ ਸੱਚੇ ਪਾਤਸ਼ਾਹ ਦੇ ਸੀਸ ਤੇ ਦਸਤਾਰ, ਮੇਰੇ ਸਿਰ ਤੇ ਵੀ ਦਸਤਾਰ। ਕਲਗੀਧਰ ਸੱਚੇ ਪਾਤਸ਼ਾਹ ਦੇ ਹੱਥ ਵਿੱਚ ਲੋਹੇ ਦਾ ਕੜਾ, ਸੋਨੇ ਦਾ ਕੜਾ ਉਹਨਾਂ ਨੇ ਗੰਗਾ ਦੇ ਵਿੱਚ ਸਿੱਟ ਦਿੱਤਾ ਸੀ। ਕਹਿੰਦੇ ਲੋਹੇ ਦਾ ਕੜਾ ਚੰਗਾ ਲੱਗਦਾ, ਮੇਰੇ ਹੱਥ ਵਿੱਚ ਵੀ ਲੋਹੇ ਦਾ ਕੜਾ। ਸਤਿਗੁਰੂ ਕਲਗੀਧਰ ਜੀ ਦੇ ਗਾਤਰੇ ਕਿਰਪਾਨ, ਮੇਰੇ ਵੀ ਗਾਤਰੇ ਕਿਰਪਾਨ। ਸਤਿਗੁਰੂ ਕਲਗੀਧਰ ਜੀ ਦੇ ਤੇੜ ਕਛਹਿਰਾ, ਮੇਰੇ ਵੀ ਤੇੜ ਕਛਹਿਰਾ। ਸੋ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦਾ ਨਾਮ ਸਿੰਘ ਤੇ ਮੇਰਾ ਨਾਮ ਵੀ ਸਿੰਘ। ਸੋ ਇਸ ਵਾਸਤੇ ਜੋ ਸਰੂਪ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਦਾ, ਉਹੀ ਸਰੂਪ ਕਲਗੀਧਰ ਨੇ ਮੈਨੂੰ ਦਿੱਤਾ। ਇਸ ਵਾਸਤੇ ਇਕੱਲਾ ਇੱਕੋ ਇੱਕ ਮੈਂ ਹਾਂ ਜੋ ਆਪਣੇ ਇਸ਼ਟ ਦਾ ਪੂਰਾ ਉਪਾਸਕ ਤੇ ਉਹਦਾ ਸਰੂਪ ਲੈ ਕੇ ਬੈਠਾ ਹਾਂ। ਤਾਂਹੀਓ ਦਸਮ ਪਾਤਸ਼ਾਹ ਨੇ ਬਚਨ ਕੀਤੇ ਨੇ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਤੁਸੀਂ ਆਪਣੇ ਇਸ਼ਟਾਂ ਵਾਲਾ ਲਿਬਾਸ ਨਹੀਂ ਪਹਿਰਿਆ ਹੋਇਆ, ਤੁਸੀਂ ਉਹਨਾਂ ਦਾ ਰੂਪ ਨਹੀਂ, ਇਸ ਵਾਸਤੇ ਤੁਸੀਂ ਸਾਰੇ ਕੱਚੇ ਪਿੱਲੇ ਹੋ ਤੇ ਮੈਂ ਗੁਰੂ ਕਾ ਖਾਲਸਾ, ਇਸ ਵਾਸਤੇ ਮੈਂ ਸਭ ਤੋਂ ਵੱਡਾ। ਸਿਆਣਿਆਂ ਨੇ ਵਿਚਾਰ ਕੀਤੀ, ਸਿਆਣਿਆਂ ਨੇ ਵਿਚਾਰ ਕੀਤੀ ਵਿਦਵਾਨਾਂ ਨੇ, ਇੰਨੇ ਨੂੰ ਫਤਿਹ ਜਾ ਕੇ ਗੁਰੂ ਕਾ ਸਿੰਘ ਕਹਿੰਦਾ ਵੇਖ ਲਓ ਸਵਾ ਦੋ ਮਿੰਟ ਹੋਇਆ ਤੇ ਮੇਰਾ ਟਾਈਮ, ਮੈਂ ਪੌਣਾ ਮਿੰਟ ਤੁਹਾਨੂੰ ਦੇਣਾ, ਮੇਰਾ ਟਾਈਮ ਸਮਾਪਤ, ਮੈਂ ਬੈਠ ਜਾਂਦਾ। ਐਡੇ ਐਡੇ ਵਿਦਵਾਨ ਬੈਠੇ ਹੋ, ਕਹਿੰਦੇ ਸਾਰੇ ਮਗਰੋਂ ਜ਼ੋਰ ਲਾਇਓ ਸਾਰੀ ਦਿਹਾੜੀ, ਮੇਰੀ ਇਸ ਗੱਲ ਦਾ ਉੱਤਰ ਇੱਕ ਜਾਣਾ ਵੀ ਦੇ ਦੇਵੇ ਤੇ ਮੈਂ ਉਹ ਤੋਂ ਕੁਰਬਾਨ ਹੋਵਾਂ। ਜਿਹੜਾ ਵਿਦਵਾਨ ਉੱਠ ਕੇ ਖੜਾ ਹੋਇਆ ਕਹਿਣ ਲੱਗਾ ਭਾਈ ਹੁਣ ਝਿਜਕਣ ਦੀ ਕਿਹੜੀ ਗੱਲ ਹੈ, ਦੂਜੇ ਪਾਸੇ ਦੀ ਵੀ ਕੰਨਾਂ ਨੂੰ ਹੱਥ ਲਾਇਆ ਤਾਂ ਵੀ ਲਾਉਣਾ ਪੈਣਾ, ਸਿੱਧਾ ਹੀ ਕਹਿੰਦੇ ਕੰਨ ਨੂੰ ਹੱਥ ਲਾ ਲੈਂਦੇ ਆ। ਇਹ ਠੀਕ ਹੈ ਗੱਲ ਕਿ ਕੇਵਲ ਕਲਗੀਧਰ ਸੱਚੇ ਪਾਤਸ਼ਾਹ ਤੇ ਦਸਾਂ ਪਾਤਸ਼ਾਹੀਆਂ ਨਹੀਂ ਆਪਣੇ ਉਪਾਸਕਾਂ ਨੂੰ, ਆਪਣੇ ਸਿੱਖਾਂ ਨੂੰ, ਆਪਣੇ ਚੇਲਿਆਂ ਨੂੰ, ਆਪਣੇ ਪੈਰੋਕਾਰਾਂ ਨੂੰ ਆਪਣਾ ਰੂਪ ਦਿੱਤਾ ਹੈ। ਹੋਰ ਕੋਈ ਵੀ ਪੀਰ ਪੈਗੰਬਰ ਅਵਤਾਰ ਰਿਖੀ ਮੁਨੀ ਸੋ ਕੋਈ ਵੀ ਅਵਤਾਰ ਆਪਣਾ ਰੂਪ ਆਪਣੇ ਚੇਲਿਆਂ ਨੂੰ ਨਹੀਂ ਦੇ ਸਕਿਆ। ਸੋ ਖਾਲਸਾ ਜੀ ਇਹ ਵਡਿਆਈ ਤੁਹਾਡੇ ਪਾਸ ਹੈ ਗੁਰੂ ਕੇ ਪਿਆਰਿਓ, ਇਸੇ ਵਾਸਤੇ ਤੁਸੀਂ ਵੱਡੇ ਹੋ ਸਭ ਤੋਂ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਨਹੀਂ ਕਿਹਾ ਕਿ ਹੇ ਈਸਾਈਓ ਤੁਸੀਂ ਮੇਰੀਆਂ ਭੇਡਾਂ ਤੇ ਮੈਂ ਤੁਹਾਨੂੰ ਚਾਰਨ ਵਾਲਾ ਤੁਹਾਡਾ ਅਯਾਲੀ ਹਾਂ। ਸੋ ਆਪਣੇ ਉਪਾਸਕਾਂ ਨੂੰ ਭੇਡਾਂ ਬੱਕਰੀਆਂ ਬਣਾਇਆ, ਕੋਈ ਚੱਜ ਦਾ ਪਸ਼ੂ ਬਣਾ ਲੈਂਦੇ, ਘੋੜਾ ਸ਼ੇਰ ਤਾਂ ਵੀ ਚੰਗਾ ਸੀ, ਭੇਡਾਂ ਗੰਦ ਖਾਣ ਵਾਲੀਆਂ, ਤੇ ਮੈਂ ਆਖੇ ਤੁਹਾਨੂੰ ਚਾਰਨ ਵਾਲਾ ਅਜਾਲੀ। ਸਾਨੂੰ ਪਸ਼ੂ ਨਹੀਂ ਮਹਾਰਾਜ ਨੇ ਬਣਾਇਆ, ਸਾਨੂੰ ਆਪਣਾ ਰੂਪ ਬਣਾਇਆ ਹੈ, ਸਾਨੂੰ ਪਰਮੇਸ਼ਰ ਦਾ ਸਰੂਪ ਬਣਾਇਆ ਹੈ। ਸੋ ਇਸ ਵਾਸਤੇ ਖਾਲਸਾ ਜੀ ਸਤਿਗੁਰੂ ਜੀ ਦੀ ਮਿਹਰ ਤੇ ਕਿਰਪਾ ਹੈ ਆਪਣੇ ਉੱਪਰ, ਇਸ ਕਿਰਪਾ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ।
ਐਸੀ ਬਖਸ਼ਿਸ਼ ਤੇ ਵਡਿਆਈ ਨੂੰ ਆਪਣੇ ਪਾਸ ਸੰਭਾਲ ਕੇ ਰੱਖਣ ਦੀ ਲੋੜ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਿਨ੍ਹਾਂ ਨੂੰ ਬਾਣੀ ਤੇ ਬਾਣਾ ਦਿੱਤਾ ਹੈ, ਉਹਨਾਂ ਦੇ ਪਾਸੋਂ ਕੁਛ ਵੀ ਲੁਕੋ ਕੇ ਨਹੀਂ ਰੱਖਿਆ। ਸਾਡੇ ਵੱਲ ਹੀ ਹੱਥ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੋ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਲੱਖ ਹਜ਼ਾਰ। ਸਾਨੂੰ ਲੱਖਾਂ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਆਪਣੇ ਪੁੱਤਰ ਬਣਾਇਆ ਸੀ, ਤਾਂ ਆਪਣਾ ਪਰਿਵਾਰ ਵਾਰ ਕੇ ਹੋਰ ਕਿਹੜਾ ਪੀਰ ਪੈਗੰਬਰ ਅਵਤਾਰ ਜਿਹਨੇ ਆਪਣੇ ਪੁੱਤਰ ਧਰਮ ਵਾਸਤੇ ਸ਼ਹੀਦ ਕਰਵਾ ਕੇ ਆਪਣੇ ਚੇਲਿਆਂ ਤੇ ਸੇਵਕਾਂ ਨੂੰ ਆਪਣੇ ਪੁੱਤਰ ਬਣਾਇਆ ਹੋਵੇ, ਦੁਨੀਆ ਵਿੱਚ ਇੱਕ ਵੀ ਮਿਸਾਲ ਐਸੀ ਨਹੀਂ। ਸੋ ਤਾਈਏ ਖਾਲਸਾ ਜੀ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਕੋਈ ਵੀ ਐਸਾ ਗੁਰੂ ਨਹੀਂ ਜਿਸ ਨੇ ਲਤਾੜਿਆ ਹੋਇਆ ਰੰਜਾਣਿਆਂ ਦਬਾਇਆਂ ਨੂੰ, ਜਿਨ੍ਹਾਂ ਨੂੰ ਲੋਕੀ ਕਹਿੰਦੇ ਸੀ ਮੱਥੇ ਲੱਗਣ ਤੋਂ ਪਿੱਟ ਚੜ੍ਹਦੀ ਹੈ, ਬਸਤਰ ਨਾਲ ਛੋਹ ਜੇ ਨਹਾਉਣਾ ਪੈਂਦਾ ਹੈ, ਨਿਗਾਹ ਪੈ ਜੇ ਅੰਨ ਭਿੱਟਿਆ ਜਾਂਦਾ ਹੈ, ਉਹਨਾਂ ਨੂੰ ਅੰਮ੍ਰਿਤ ਛਕਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪਣਾ ਰੂਪ ਦਿੱਤਾ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ, ਜਾਂ ਕੀ ਛੋਤ ਜਗਤ ਕਉ ਲਾਗੈ ਤਾਂ ਪਰ ਤੂੰ ਹੀ ਧਰੈ, ਨੀਚੋਂ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਫਿਰ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਆਪ ਉਹਨਾਂ ਦੇ ਮੂਹਰੇ ਹੱਥ ਕਰ ਦੇਣੇ, ਖਾਲਸਾ ਜੀ ਤੁਸੀਂ ਸਾਡਾ ਗੁਰੂ ਹੋ, ਕਿਰਪਾ ਕਰੋ ਪੰਜ ਪਿਆਰਿਆਂ ਦੇ ਰੂਪ ਵਿੱਚ ਹੋ ਕਰਕੇ ਗੁਰੂ ਬਣ ਕੇ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ੋ। ਸੋ ਖਾਲਸਾ ਜੀ, ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਆਪ ਹੀ ਸਤਿਗੁਰੂ ਜੀ ਗੁਰੂ ਰੂਪ ਤੇ ਆਪ ਹੀ ਚੇਲੇ ਬਣ ਕੇ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਨੇ ਅੰਮ੍ਰਿਤ ਦੀ ਦਾਤ ਇਹ ਆਪ ਪ੍ਰਾਪਤ ਕੀਤੀ। ਦੁਨੀਆ ਦੇ ਵਿੱਚ ਕੋਈ ਪੀਰ ਪੈਗੰਬਰ ਅਵਤਾਰ ਐਸਾ ਨਹੀਂ ਜਿਹੜਾ ਆਪਣੇ ਚੇਲਿਆਂ ਤੇ ਸੇਵਕਾਂ ਦੇ ਮੂਹਰੇ ਇਉਂ ਝੁੱਕ ਕੇ ਇੰਨਾ ਆਦਰ ਸਤਿਕਾਰ ਆਪਣੇ ਪਿਆਰਿਆਂ ਨੂੰ ਦਿੱਤਾ ਹੋਵੇ। ਇਹ ਸਾਰਾ ਸਤਿਕਾਰ ਕੇਵਲ ਸਤਿਗੁਰੂ ਜੀ ਨੇ ਸਾਨੂੰ ਦਿੱਤਾ ਹੈ। ਉਸ ਸਤਿਕਾਰ ਨੂੰ ਸਾਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। ਫਿਰ ਖਾਲਸਾ ਜੀ, ਕਿਸੇ ਨੇ ਇੱਕ ਔਗਣ, ਕਿਸੇ ਨੇ ਦੋ ਚਾਰ ਔਗਣ ਛੁਡਾਏ ਹੋਣਗੇ। ਧੰਨ ਗੁਰੂ ਕਲਗੀਆਂ ਵਾਲੇ ਨੇ ਕੋਈ ਔਗਣ ਆਪਣੇ ਖਾਲਸੇ ਵਿੱਚ ਰਹਿਣ ਹੀ ਨਹੀਂ ਦਿੱਤਾ। ਗੁਰੂ ਕੇ ਪਿਆਰਿਆਂ ਨੂੰ ਧਾਰਮਿਕ ਅਮਲ Simran ਭਜਨ ਦਾ ਤੇ ਸਰੀਰਕ ਅਮਲ ਕੇਵਲ ਦਾਲ ਤੇ ਪ੍ਰਸ਼ਾਦੇ ਦਾ, ਹੋਰ ਸੁੱਖੇ ਦਾ ਅਮਲ ਨਹੀਂ, ਫੀਮ ਦਾ ਅਮਲ ਨਹੀਂ, ਸ਼ਰਾਬ ਦਾ ਅਮਲ ਨਹੀਂ, ਹੋਰ ਕਿਸੇ ਪ੍ਰਕਾਰ ਕੋਈ ਡੋਡਿਆਂ ਦਾ ਅਮਲ ਨਹੀਂ, ਕੋਈ ਆ ਭੈੜੇ ਤੰਬਾਕੂ ਦਾ ਅਮਲ ਨਹੀਂ। ਸੋ ਸਾਰੇ ਅਮਲਾਂ ਤੋਂ ਬਾਕੀ ਦਿਆਂ ਨੂੰ ਛੁਡਾ ਕੇ ਇੱਕ ਨਾਮ ਦੇ ਅਮਲੀ ਗੁਰੂ ਕੇ ਪਿਆਰਿਆਂ ਨੂੰ ਬਣਾਇਆ ਹੈ। ਦੁਰਮਤ ਮਰ ਜੋ ਪੀਵ ਤੇ ਬਿਖਲੀ ਪਤ ਕਮਲੀ, ਨਾ ਰਾਮ ਰਸਾਇਣ ਜੋ ਰਤੇ ਨਾਨਕ ਸੱਚ ਅਮਲੀ। ਸੱਚੇ ਅਮਲੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਬਣਾਇਆ ਹੈ, ਜਿਹੜਾ ਰੰਗ ਕਦੇ ਉਤਰਨ ਵਾਲਾ ਨਹੀਂ, ਜਿਹੜਾ ਅਮਲ ਕਦੇ ਲਹਿਣ ਵਾਲਾ ਨਹੀਂ। ਆਰਿਆਂ ਨਾਲ ਚੀਰੇ ਜਾਣ ਤੋਂ, ਚਰਖੜੀਆਂ ਤੇ ਚੜ੍ਹ ਜਾਣ ਤੋਂ, ਘੋੜਿਆਂ ਦੀ ਟਾਪਾਂ ਹੇਠ ਲਤਾੜੇ ਜਾਣ ਤੋਂ ਖਾਲਸਾ ਜੀ ਉਸ ਅਮਲ ਦੇ ਵਿੱਚ, ਉਸ ਰੰਗ ਦੇ ਵਿੱਚ, ਉਸ ਆਨੰਦ ਦੇ ਵਿੱਚ ਫਰਕ ਕਦੇ ਨਹੀਂ ਪਿਆ।
ਇਹ ਦਾਤਾਂ ਸਾਨੂੰ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਦਿੱਤੀਆਂ ਹਨ। ਹੋਰ ਕੋਈ ਵੀ ਰਹਿਬਰ ਆਪਣੇ ਚੇਲਿਆਂ ਨੂੰ ਇਹ ਦਾਤ ਨਹੀਂ ਦੇ ਸਕਿਆ। ਸਾਰੀ ਕੁਰੀਤੀਆਂ ਤੇ ਸਾਰੇ ਔਗਣਾਂ ਦਾ ਤਿਆਗ, ਸਾਰੇ ਸੁਭ ਗੁਣ ਇਕੱਠੇ ਕਰਕੇ ਉਸ ਦਾ ਨਾਮ ਸਤਿਗੁਰੂ ਜੀ ਨੇ ਖਾਲਸਾ ਰੱਖ ਦਿੱਤਾ ਹੈ, ਜਿਸ ਵਿੱਚ ਸਾਰੇ ਗੁਣ ਹੋਣ। ਸਗਲ ਗੁਣ ਅਵਗੁਣ ਨ ਕੋਈ, ਹੋਹਿ ਨੀਤਾ ਨੀਤਾ, ਹਉ ਬਲਿਹਾਰੀ ਸਾਜਣਾ ਮੀਤਾ ਅਵਰੀਤਾ।